ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪਹੁੰਚ ਗਏ ਹਾਂ ਗਵਾਲੀਅਰ, ਰਿਲੇਟਿਵ ਦੇ ਰੁਕੇ ਹੋਏ ਆ ਤੇ ਅੱਜ ਜਾ ਰਹੇ ਹਾਂ ਗਵਾਲੀਅਰ ਘੁੰਮਣ ਵਾਸਤੇ। ਇੱਕ ਤਾਂ ਕਿਲ੍ਹਾ ਦੇਖ ਕੇ ਆਉਂਦੇ ਹਾਂ। ਇਹ ਖੜੀ ਆਪਣੀ ਟਿਆਗੋ ਜਿੱਥੇ ਸਮਾਨ ਲੱਦਿਆ। ਰਾਤ ਆਉਂਦੇ ਹੁੰਦੇ ਹਨੇਰਾ ਹੋ ਗਿਆ ਸੀ। ਇੱਧਰ ਇਹਨਾਂ ਦੇ ਸੰਦ ਬੰਦ ਖਲੋਤੇ ਨੇ। ਤੇ ਗਵਾਲੀਅਰ ਕਿਲ੍ਹਾ ਘੁੰਮ ਕੇ ਫਿਰ ਦੇਖਦੇ ਹਾਂ ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰਕੇ ਤੇ ਯੂ ਘੁੰਮ ਕੇ ਆਵਾਂਗੇ। ਤੇ ਚਲੋ ਮਿਲਦੇ ਹਾਂ ਵਲੌਗ ਦੇ ਵਿੱਚ। ਤੇ ਅੱਜ ਦਾ ਸਫ਼ਰ ਰਹੇਗਾ ਇਸ ਸਕਾਰਪੀਓ ਦੇ ਉੱਪਰ। ਬਣੇ ਰਹੋ ਇਸ ਤਰ੍ਹਾਂ ਹੀ ਵਲੌਗ ਦੇ ਵਿੱਚ।
ਪੁੱਛ ਲਾ, ਪਸੰਦ ਕਰ ਲਾ।
ਹਾਂਜੀ ਸੰਗਤ ਜੀ, ਅੱਜ ਇਹ ਦਰਸ਼ਨ ਹੋ ਰਹੇ ਨੇ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ। ਰਾਤ ਦੇ ਗਵਾਲੀਅਰ ਆ ਗਏ ਹਾਂ ਤੇ ਅੱਜ ਇੱਥੋਂ ਗਵਾਲੀਅਰ ਦੇ ਦਰਸ਼ਨ ਮੇਲੇ ਕਰਦੇ ਹਾਂ ਗੁਰੂ ਘਰ ਦੇ। ਇਹ ਸਰੋਵਰ ਹੈ ਤੇ ਗੁਰਦੁਆਰਾ ਸਾਹਿਬ ਹੈ। ਹਾਂਜੀ ਸੰਗਤ ਜੀ,
ਸੀ ਇੱਥੇ ਵਜ਼ੀਰ ਬੰਨੇ ਚਾਰ ਸੌ।
ਇਹ ਦੋ ਨਿਸ਼ਾਨ ਸਾਹਿਬ ਦੀ ਨਿਸ਼ਾਨੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ,
ਕਾਵੇ ਵੱਖ ਵੱਖ ਰੱਖੇ ਸੀ, ਨਾ ਹੋ ਜਾਣ ਰਲ ਕੇ। ਇੱਥੇ ਰੱਖੇ ਸੀ ਵਜ਼ੀਰ ਤੇ ਇੱਥੇ ਸਤਸੰਗ ਹੁੰਦਾ ਸੀ ਦੀਵਾਨ ਹਾਲ 'ਚ, ਗੁਰੂ ਮਹਾਰਾਜ ਕਰਦੇ ਸੀ।
ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਕਿਲ੍ਹਾ।
ਸੀ ਦੀਵਾਨ।
ਤੇ ਹੁਣ ਚੱਲਦੇ ਹਾਂ ਸੰਗਤ ਜੀ ਅੰਦਰ ਗੁਰੂ ਘਰ ਦੇ ਦਰਸ਼ਨ ਕਰਨ। ਇੱਥੇ ਮਹਾਰਾਜ ਦਾ ਪ੍ਰਕਾਸ਼। ਇਹ ਕਿਲ੍ਹਾ ਗੁਰਦੁਆਰਾ ਸਾਹਿਬ ਉਸ ਸਥਾਨ ਤੇ ਬਣਿਆ ਜਿੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੀ ਨਾਲ ਹੀ। ਜਦੋਂ ਉਹਨਾਂ ਨੂੰ ਰਿਹਾ ਕੀਤਾ ਗਿਆ ਤੇ ਬਵੰਜਾ ਰਾਜਿਆਂ ਨੂੰ ਵੀ ਉਹਨਾਂ ਨੇ ਆਪਣੇ ਨਾਲ ਲੈ ਕੇ ਗਏ ਸਨ। ਗੁਰਦੁਆਰਾ ਸਾਹਿਬ ਦਾ ਸਾਹਮਣਾ ਪਾਸਾ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਹੁਤ ਵਿਲੱਖਣ ਹੈ। ਇਹ ਕਲਸ਼ ਸਭ ਤੋਂ ਲੰਮਾ ਕਲਸ਼ ਹੈ ਇਸ ਗੁਰੂ ਘਰ ਦਾ। ਇਸ ਸਾਈਡ ਨਿਸ਼ਾਨ ਸਾਹਿਬ ਹੈ ਇੱਥੇ ਸਜਾਵਟ ਬਹੁਤ ਕੀਤੀ ਹੋਈ ਹੈ, ਫੁੱਲ ਬੂਟੇ ਬਹੁਤ ਲੱਗੇ ਨੇ ਬਾਹਰ। ਅੱਜ ਦੀ ਯਾਤਰਾ ਸਾਡੀ ਇਹ ਕਰਵਾ ਰਹੇ ਨੇ ਹਰਪਾਲ ਸਿੰਘ ਜੀ ਹੋਣੀ। ਇਹ ਸਾਹਮਣੇ ਦਰਸ਼ਨੀ ਡਿਊਰੀ ਦੇ ਦਰਸ਼ਨ ਹੋ ਰਹੇ ਨੇ। ਇਸ ਸਾਈਡ ਪਾਰਕਿੰਗ ਹੈ ਔਰ ਹਰਿਆਲੀ ਬਹੁਤ ਹੈ, ਰੁੱਖ ਬੂਟੇ ਫੁੱਲ ਬਹੁਤ ਲਾ ਰੱਖੇ ਨੇ ਬਾਬਾ ਜੀ ਹੋਣਾ ਨੇ। ਸੰਗਤ ਜੀ, ਇਸ ਸਾਈਡ ਗੁਰੂ ਕਾ ਲੰਗਰ ਤੇ ਯਾਤਰੀ ਨਿਵਾਸ ਦਫ਼ਤਰ। ਇਸ ਸਾਈਡ ਬਹੁਤ ਸੋਹਣਾ ਲਿਖਿਆ ਹੋਇਆ, ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਤਖਤ ਸਾਹਿਬਾਨਾਂ ਦੇ ਨਾਮ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਲਿਖੇ ਹੋਏ ਨੇ। ਇਸ ਤੋਂ ਅੱਗੇ ਜਿੱਥੇ ਜਿੱਥੇ ਸੇਵਾ ਚੱਲ ਰਹੀ ਆ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਿਖੇ ਨੇ। ਇਸ ਸਾਈਡ ਪੂਰੇ ਫੁੱਲ ਬੂਟੇ ਲੱਗੇ ਹੋਏ ਨੇ। ਤੇ ਅੱਜ ਦਾ ਸਫ਼ਰ ਕਾਲੀ ਨਾਗਣੀ ਤੇ। ਹੁਣ ਅੱਗੇ ਆ ਗਵਾਲੀਅਰ ਕਿਲੇ ਦੇ ਵਿੱਚ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੈਦ ਕੀਤਾ ਗਿਆ ਸੀ। ਇਹ ਉਹ ਬਵੰਜਾ ਸਤੰਭ ਨੇ ਜਿਸ ਨਾਲ ਬਵੰਜਾ ਰਾਜੇ ਕੈਦ ਕੀਤੇ ਸਨ। ਇਹ ਸਾਰਾ ਗਵਾਲੀਅਰ ਕਿਲੇ ਦਾ ਵਿਊ ਹੈ। ਇਧਰ ਬੈਕ ਸਾਈਡ ਤੇ ਪਾਰਕਿੰਗ ਹੈ ਜਿੱਥੇ ਗੱਡੀ ਪਾਰਕ ਕਰਕੇ ਆਏ ਆ। ਇਹ ਗਵਾਲੀਅਰ ਸ਼ਹਿਰ ਦਾ ਵਿਊ ਆ ਕਿਲੇ ਦੇ ਉੱਪਰੋਂ। ਇਹ ਪੂਰਾ ਇਧਰ ਨੂੰ ਗਵਾਲੀਅਰ ਸ਼ਹਿਰ ਆ ਤੇ ਸਾਈਡ ਕਿਲਾ। ਇਹ ਲੱਗਾ ਹੈ ਤਿਰੰਗਾ। ਇਸ ਸਾਈਡ ਹੋ ਰਹੀ ਆ ਫੋਟੋ ਸ਼ੂਟ। ਮਾਨ ਸਿੰਘ ਮਹਿਲ ਦਾ ਇਤਿਹਾਸ, ਮਾਨ ਮੰਦਰ ਪੈਲੇਸ, ਰਾਜਾ ਮਾਨ ਸਿੰਘ।
ਇਹ ਪੂਰਾ ਹੀ ਇਹ ਪੂਰਾ ਭੂਤ ਭੁਲਈਆ।
ਇੱਧਰ ਆਓ, ਸਾਹਮਣੇ ਜਾਂਦਾ ਹੋਰ।
ਇਹ ਥੱਲੇ ਥੱਲੇ ਤੁਰਿਆ ਜਾ ਰਿਹਾ। ਚਾਰ ਚੁਫੇਰੇ ਹਨੇਰਾ ਆ। ਕਿਲੇ ਦੀ ਮੀਨਾਕਾਰੀ ਦੇਖਣ ਵਾਲੀ ਆ, ਬਹੁਤ ਹੀ ਬਰੀਕੀ ਦੇ ਨਾਲ ਮੀਨਾਕਾਰੀ ਕੀਤੀ ਹੋਈ ਆ। ਚਿੜੀਆ ਘਰ ਗਵਾਲੀਅਰ ਘੁੰਮਣ ਆਇਆ, ਪਹਿਲਾ ਜਾਨਵਰ ਕੱਛੂ ਕੰਮਾ। ਇੱਕ ਉਹ ਤੁਰਿਆ ਫਿਰ ਰਿਹਾ, ਉਹ ਧੁੱਪ ਸੇਕਣ ਲੱਗੇ ਨੇ, ਠੰਡ ਲੱਗਣ ਡਈ ਆ ਪੂਲ 'ਚ ਉਹਨਾਂ ਨੂੰ। ਅੱਛਾ, ਕਿੱਧਰ ਵੀ ਹੈਗਾ ਆ
ਹੈ? ਨਹੀਂ ਨਹੀਂ,
ਸ਼ਤਰਮੁਰਗ ਇਹਨੂੰ ਕਹਿੰਦੇ ਨੇ ਆਪਣੇ।
ਆ ਜੱਤ ਵਾਲਾ ਭਾਲੂ ਆ।
ਇੱਧਰ ਜੱਤ ਵਾਲਾ ਭਾਲੂ, ਭਾਲੂ ਮਹਾਰਾਜ ਆ। ਟਰੰਚ ਬਣਾਇਆ ਜਾਂਦਾ ਚਿੜੀਆ ਘਰ ਦੇ ਵਿੱਚ, ਜਾਨਵਰ ਬਾਹਰ ਨਾ ਨਿਕਲ ਸਕੇ। ਹੈਗਾ ਰੈੱਡ ਗ੍ਰੀਨ ਮਕਾਓ।
ਮਕਾਓ ਆ, ਪੈਰਟ ਨਹੀਂ,
ਉਹ ਆ
ਪੈਰਟ ਹੋਣਾ
ਪੈਰਟ ਨਹੀਂ ਹੁੰਦਾ ਇਹਨੂੰ ਗੋਲਡਨ।
ਉਹ ਬੈਠਾ।
ਸਾਡੇ ਭਾ ਦਾ ਤੋਤਾ ਹੀ ਆ। ਕਿੱਥੇ? ਇੱਕ ਉਹ ਅੰਦਰ
ਇਹ ਮਕਾਊ ਆ।
ਵੱਡਾ ਤੋਤਾ ਈਮੂ। ਇਸ ਸਾਈਡ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਆ ਦਰਿਆਈ ਘੋੜਾ। ਨਜ਼ਾਰੇ ਲੈ ਰਿਹਾ ਪਾਣੀ ਦੇ ਵਿੱਚ ਪੂਰੇ। ਇਧਰ ਆ ਗਈ ਆ ਸੱਪਾਂ ਦੀ ਸੈਕਸ਼ਨ। ਪਹਿਲੇ ਨੰਬਰ ਤੇ ਆ ਗਿਆ ਅਜਗਰ ਮਹਾਰਾਜ, ਉਹ ਬੈਠੇ ਕੋਨੇ ਦੇ ਵਿੱਚ।
ਇਹ 'ਚ ਕਿਹੜਾ ਵਾ? ਆਂਟੀ ਕਿੱਥੇ ਰਹਿ ਗਈ ਆ?
ਦੂਜਾ ਇਹ ਆ ਗਿਆ,
ਚਾਰ, ਇੱਕ ਉਹ ਮੂੰਹ ਕੱਢਣ ਦਾ ਪਰਲੇ ਬੰਨੇ।
ਇਹ 'ਚ ਨਾਗ।
ਹੈਗਾ ਰੈਡ ਸਨੇਕ।
ਉਹ ਇਹਨਾਂ ਦਾ ਪੂਰਾ ਟੈਂਪਰੇਚਰ ਵੀ ਅੰਦਰ ਛਪਿਆ ਹੋਵੇ, ਉਨੱਤੀ ਟੈਂਪਰੇਚਰ ਕਿੰਨਾ ਵਾ।
ਉਨੱਤੀ ਪੁਆਇੰਟ ਇੱਕ।
ਆਹ ਤੇ ਬੜੇ ਮਾਰੇ ਮੈਂ ਘਰੇ।
ਇਹ 'ਚ ਆ ਗਿਆ ਇੰਡੀਅਨ ਕੋਬਰਾ।
ਉਹਦੇ ਇੱਕ ਲੱਖ ਹੀ ਮਰ ਜਾਂਦੇ ਆ।
ਉਹ ਪੁੱਤ ਘੜੇ 'ਚ ਵੜ ਕੇ ਬੈਠਾ, ਉਹ ਦਿਖ ਹੀ ਨਹੀਂ ਰਿਹਾ।
ਔਰ ਮੈਨੂੰ ਦੇਖ ਗਿਆ ਥੋੜਾ ਥੋੜਾ ਘੜੇ ਚ ਵੜ ਕੇ ਬੈਠਾ।
ਇੱਕ ਹੀ ਲੱਖ ਹੀ ਮਾਰਦਾ ਮੈਂ ਇਹਨਾਂ ਦੇ।
ਇਹੋ ਜਿਹੇ ਲੋਕ ਘਰ ਹੁੰਦੇ ਆ ਜਿਹੜੇ ਮਾਰੀ ਦੇ।
ਇੱਕ ਲੱਖ ਹੀ ਕੰਮ ਹੋ ਜਾਂਦਾ।
ਤੇ ਇਹ ਜ਼ਹਿਰੀਲੇ ਵੀ ਹੁੰਦੇ ਆ ਨਾ?
ਦੋ ਆ ਦੋ।
ਹਾਏ, ਇੱਕ ਉਹ 'ਚ ਵੜ ਕੇ ਬੈਠਾ ਲੱਕੜ 'ਚ।
ਇਹਦੇ ਕੋਬਰੇ ਆ, ਕੋਬਰੇ।
ਦੋਵਾਂ ਕੋਲ ਘੜਿਆਂ ਦੇ ਵਿੱਚ ਵਿੱਚ ਇੱਕ
ਲੱਕੜ ਨਹੀਂ ਆ।
ਇੱਥੇ ਖਲੋ, ਪੈਰ ਰੱਖ ਇੱਥੇ।
ਇੱਕ ਆ ਗਈ ਕਾਮਨ ਰੈੱਡ ਸੈਂਡ ਬੋਆ ਤੇ ਕਾਮਨ ਸੈਂਡ ਬੋਆ।
ਆ ਵੇ, ਆ ਵੇ ਬੈਠੇ ਮਿੱਟੀ ਖਾਣੇ ਤੇ ਬੋ।
ਆਏ ਕੋ ਬੋਲ ਵਾਲਾ
ਜਾਲੀ ਦੇ ਚੱਕਰ ਦੇ ਵਿੱਚ
ਤੇ ਕੱਲ ਨੁੱਕਰੇ ਬੈਠਾ ਆ ਬੰਨੇ, ਵੇਖ ਗਿਆ।
ਇੱਕ ਇਹ ਰਿਹਾ ਤੇ ਇੱਕ ਉਧਰ ਲੱਕੜ ਦੇ ਕੋਲ ਆ।
ਹਾਏ
ਇਹ ਚ ਵੀ ਡੱਬੀਆਂ ਵਾਲਾ ਕੌ- ਕੌਡੀਆਂ ਵਾਲਾ ਸੱਪ ਆ, ਕੌਡੀਆਂ ਵਾਲਾ।
ਇਹ ਆ ਗਿਆ ਰਸਲ ਵਾਈਪਰ ਵਾਈਪਰ।
ਬੜੇ ਲੰਬੇ ਆ ਕੌਡੀਆਂ ਵਾਲੇ ਸੱਪ।
ਦੋ, ਤਿੰਨ, ਚਾਰ,
ਚੋਰੂ।
ਇੱਕ ਇਹ ਰਿਹਾ।
ਇਹ ਕੌਡੀਆਂ ਵਾਲੇ ਇਹਦੇ ਦੱਸਿਆ ਬੰਦਾ ਨਹੀਂ ਮਰਦਾ।
ਹੈ।
ਪੰਦਰਾਂ ਮਿੰਟਾਂ ਚ।
ਆ ਮੰਮੀ ਆਈ ਤੇ ਵਿੱਚ ਕੀ?
ਇਹ ਫੋਟੋਆਂ ਖਿੱਚੀ ਜਾ ਮੇਰੇ ਫੋਨ ਦੀ ਬੈਟਰੀ ਡੈਡ ਨਾ ਕਰਕੇ ਤੇ ਮੇਰਾ ਫੋਨ।
ਤੇ ਬਾਰਸ ਦੀਆਂ ਸਾਰੇ ਮਰ ਗਏ, ਮਰ ਗਏ। ਆਵੇ ਲੂਣ ਸੁੱਟਿਆ ਨਾ ਚਿੱਟਣ ਵਾਸਤੇ ਲੂਣ ਆ, ਲੂਣ ਹੀ ਆ। ਆਪੀ ਲੜਾਕੂ ਜਹਾਜ਼, ਪਹਿਲਾ ਭਾਰਤੀ ਲੜਾਕੂ ਜਹਾਜ਼ ਹੈ ਇਹ।
ਹਾਂ ਹਾਂ, ਇਹਦੀ ਵੀ ਹਿਸਟਰੀ ਹੈ ਵੀ ਇੱਥੇ ਚਿੜੀਆ ਘਰ ਚ ਪਿਆ। ਇਹ ਉੱਨੀ ਸੌ ਇਕਹੱਤਰ ਬੰਗਲਾਦੇਸ਼ ਯੁੱਧ
ਉੱਨੀ ਸੌ ਪੈਂਹਠ ਚ।
ਟੁੱਟ ਗਿਆ। ਹਾਂ, ਇੱਧਰ ਆ ਗਏ ਚੀਤੇ। ਆ ਬੈਠਾ ਚਿੱਟਾ ਤੇ ਉਹ ਉਹਲੇ ਬੈਠੇ ਹੋਏ ਨੇ ਬਰਾਊਨ ਵਾਲੇ। ਇਹ ਹੈਗਾ ਲਿਪਰਡ। ਇੱਧਰ ਜੰਗਲ ਦਾ ਰਾਜਾ ਸ਼ੇਰ ਤੇ ਉਹਦੀ ਘਰ ਦੀ ਸ਼ੇਰਨੀ।
ਹੋਰ ਕੀ।
ਸ਼ੇਰ ਦੇ ਵਿਚਾਰਾ ਅੰਦਰ ਤਾੜ ਰੱਖਿਆ।
ਨਹੀਂ, ਉਹ ਸ਼ੇਰ ਬੈਠਾ ਲਾਗੇ।
ਆਹ ਕੰਮ ਠੀਕ ਹੈ ਗਾਲਣਾ ਵਾਲਾ, ਹਨਾ, ਜਿੱਧਰ ਮਰਜ਼ੀ ਭੱਜ ਕੇ ਚੱਲ ਜਾਂਦੇ ਨੇ।